ਬੋਲ ਸੱਚੇ ਦਰਬਾਰ ਕੀ ਜੈ। ਕਰਾ ਵੱਡੀ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ। ਕਰਾ ਜਨਾਬ ਗੌਸ ਪਾਕ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ।
ਔਰ ਜਿੰਨੀ ਵੀ ਸੰਗਤ ਨੇ ਲੰਗਰ ਛਕ, ਪਤਾ ਨਹੀਂ ਕਿੱਥੇ ਲੁਕ ਲੁਕ ਰਹਿੰਦਾ ਆ।
ਜ਼ੋਰਦਾਰ ਤਾੜੀਆਂ।
ਕੀ ਨਾਂ ਤੁਹਾਡਾ ਜੀ?
ਬਾਬਾ ਰਾਜੂ।
ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਪਿੰਡਵਰਿਆਦੋਨਾਂ।
ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲੱਗਦੇ ਨੂੰ?
ਇੱਥੇ ਕੋਈ ਸਾਨੂੰ ਤਾਂ ਹੋ ਗਏ ਆ ਤੇਰਾਂ ਚੌਦਾਂ ਸਾਲ।
ਇਸ ਪਿੰਡ ਵਿੱਚ?
ਉਸ ਤੋਂ ਪਹਿਲਾਂ ਦੇ ਵੀ ਇੱਥੇ ਗੱਦੀ ਨਸ਼ੀਨ ਸੀ ਮਾਤਾ ਜੀ ਸਾਡੇ ਤੋਂ, ਉਹ ਵੀ ਕਰਾਉਂਦੇ ਰਹੇ ਆ ਕੋਈ ਕਰੀਬ ਤੀਹ ਚਾਲੀ ਸਾਲ।
ਕਿੰਨਾ ਟਾਈਮ ਹੋ ਗਿਆ ਮੇਲਾ ਚੱਲਦੇ ਨੂੰ?
ਇਹ ਮੇਲੇ ਚੱਲਦੇ ਨੂੰ ਤਾਂ ਕੋਈ ਕਰੀਬ ਤੀਹ ਚਾਲੀ ਸਾਲ ਹੋ ਗਏ ਇੱਥੇ।
ਠੀਕ ਹੈ ਜੀ।
ਜਦੋਂ ਤੋਂ ਅਸੀਂ ਦੇਖ ਰਹੇ ਹਾਂ ਤੇ ਇੱਥੇ ਹਰ ਇੱਕ ਨਗਰ ਦੇ ਵਿੱਚੋਂ ਲਾਗਿਓ ਦੂਰਾਂ ਨੇੜਿਆਂ ਤੋਂ ਸੰਗਤ ਆਉਂਦੀ ਆ, ਜਿਨ੍ਹਾਂ ਦੀ ਆਸਾਂ ਮੁਰਾਦਾਂ ਬਾਬਾ ਜੀ ਪੂਰੀਆਂ ਕਰਦੇ ਆ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦਿੰਦੇ ਆ। ਤੇ ਹਰ ਸਾਲ ਅਸੀਂ ਵਧੀਆ ਤਰੀਕੇ ਦੇ ਨਾਲ ਮੇਲੇ ਦਾ ਆਗਾਜ਼ ਕਰਦੇ ਆ। ਵੱਖ-ਵੱਖ ਤਰ੍ਹਾਂ ਦੇ ਫਨਕਾਰ ਇੱਥੇ ਹਾਜ਼ਰੀ ਭਰਦੇ ਆ ਤੇ ਬਾਕੀ ਅਸੀਂ ਹਾਂਜੀ,
ਬਾਬਾ ਜੀ, ਇਹ ਮੇਲਾ ਕਿੰਨੇ ਦਿਨ ਚੱਲਦਾ? ਇਹ ਮੇਲਾ ਕਿੰਨੇ ਦਿਨ ਚੱਲਦਾ?
ਕਿੱਦਾਂ ਜੀ?
ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਦੋ ਦਿਨ ਚੱਲਦਾ ਜੀ।
ਠੀਕ ਹੈ ਜੀ। ਜਿੱਦਾਂ ਇਸ ਮੇਲੇ ਵਿੱਚ ਐਨ ਆਰ I ਭਰਾਵਾਂ ਦਾ ਵੀ ਯੋਗਦਾਨ ਹੋਣਾ, ਐਨ ਆਰ I ਭਰਾਵਾਂ ਦਾ ਵੀ ਜੋ ਜੁੜੇ ਮੇਲੇ ਵਿੱਚ।
ਐਨ ਆਰ I ਵੀਰ ਸਾਡਾ ਨਾਲ ਕਾਫੀ ਸਹਿਯੋਗ ਕਰ ਰਹੇ ਆ ਪਿੰਡ ਤੋਂ।
ਠੀਕ ਹੈ ਜੀ। ਤੇ ਬਾਬਾ ਜੀ, ਇਹ ਜਿਹੜੀ ਇਹ ਸੰਗਤਾਂ ਵਾਸਤੇ ਕੀ ਕੀ ਉਪਰਾਲਾ ਕੀਤਾ ਗਿਆ ਮੇਲੇ ਵਿੱਚ?
ਮੇਲੇ ਦੇ ਵਿੱਚ ਅਸੀਂ ਜਦੋਂ ਵੀ ਕੋਈ ਬਾਹਰੋਂ ਨੇੜਿਓਂ ਸੰਗਤਾਂ ਆਉਂਦੀਆਂ, ਉਹਨਾਂ ਦੇ ਆਉਣ ਤੇ ਇੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਲੰਗਰ ਆਦਿ ਦਾ ਬਹੁਤ ਖਾਸ ਪ੍ਰਬੰਧ ਦਾ ਧਿਆਨ ਰੱਖੀਦਾ ਤੇ ਬਾਕੀ ਬਹੁਤ ਕਿਰਪਾ ਹੈ ਦਾਤਾ ਜੀ ਦੀ।
ਬਾਬਾ ਜੀ, ਤੁਸੀਂ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤਾਂ ਨੂੰ ਸਾਡਾ ਤੇ ਦਰਬਾਰ ਤੋਂ ਇਹ ਮੈਸੇਜ ਆ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਓ, ਹੁੰਮ ਹੁਮਾ ਕੇ ਪਹੁੰਚੋ ਤੇ ਨਸ਼ਾ ਮੁਕਤ ਰਹੋ ਤੇ ਮੇਲਿਆਂ ਦੇ ਵਿੱਚ ਵੱਧ ਚੜ੍ਹ ਕੇ ਸੱਭਿਆਚਾਰਕ ਮੇਲੇ ਹੋਏ ਜਾਂ ਪੀਰਾਂ ਦੇ ਤੇ ਸਹਿਯੋਗ ਕਰਿਆ ਕਰੋ, ਤਾਂ ਜੋ ਆਪਾਂ ਇਸ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖੀਏ।
ਠੀਕ ਹੈ।
ਜੈ ਜੈ ਪੀਰਾਂ ਦੀ, ਜੈ ਮਸਤਾਂ ਦੀ।
ਤੁਹਾਡਾ ਜੀ?
ਸਾਰੇ ਮੇਰੇ ਵੀਰ, ਭੈਣ ਭਰਾ, ਪਿੰਡ ਦੇ ਨਗਰ ਨਿਵਾਸੀ, ਜੋ ਐਨ ਆਰ I ਵੀਰ, ਸਾਰਿਆਂ ਨੂੰ ਬਾਬਾ ਸ਼ੰਕਰ ਸ਼ਾਹ ਜੀ ਦੇ ਸਾਲਾਨਾ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਸਾਰੀ ਸੰਗਤ ਮੇਲਾ ਦੇਖ ਰਹੀ ਆ, ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਵਾ। ਇਹ ਇਤਿਹਾਸਕ ਤਕਰੀਬਨ ਤੋਂ ਤਕਰੀਬਨ ਪੰਜਾਬ ਦੀ ਵੰਡ ਤੋਂ ਸਮੇਂ ਤੋਂ ਪਹਿਲਾਂ ਦੀ ਇਹ ਜਗ੍ਹਾ, ਜਿੱਥੇ ਹਰ ਸਾਲ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਹੈ। ਧੰਨਵਾਦ।